Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਪਾਣੀ ਆਪਣਾ ਬਾਈ ਚੱਲੀ ਜਾਂਦਾ ਕਣਕ ਨੂੰ। ਚਲੋ ਲਾਈਟ ਵਾਲੇ ਨੇ ਥੋੜ੍ਹਾ ਜਿਹਾ ਕੱਲ੍ਹ ਤੇ ਪ੍ਰਬੰਧ ਵਧੀਆ ਕਰਿਆ ਵਾ ਤੇ ਪਾਣੀ ਚੱਲੀ ਜਾਂਦਾ ਕਣਕ ਨੂੰ। ਤੇ ਅੱਜ ਆਪਾਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਨੀ ਵੀ ਜਿਹੜਾ ਆਪਣਾ ਝਾੜ ਹੈ ਵਧੀਆ ਆਵੇ, ਕਿਉਂਕਿ ਵੱਧ ਤੋਂ ਵੱਧ ਬਾਈ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਸਹੀ ਜਾਣਕਾਰੀ ਤੁਹਾਨੂੰ ਦਈਏ, ਕਿਉਂਕਿ ਅਕਸਰ ਹੀ YouTube ਤੇ ਆਪਾਂ ਜਦੋਂ ਵੀ ਕੋਈ ਫਸਲ ਆਉਂਦੀ ਹੁੰਦੀ ਹੈ ਜਾਂ ਫਸਲ ਜਿਹੜੀ ਆਪਾਂ ਸੀਜ਼ਨ ਦੇ ਹਿਸਾਬ ਨਾਲ ਬੀਜੀ ਹੁੰਦੀ ਹੈ, ਉਹ ਆਪਾਂ ਵੀਡੀਓ ਕੀ ਕਰਦੇ ਹਾਂ, ਸਰਚ ਮਾਰ ਕੇ ਵੀਡੀਓ ਦੇਖਣ ਲੱਗ ਜਾਂਦੇ ਹਾਂ। ਸਰਚ ਮਾਰ ਕੇ ਉਹਦੇ ਰਿਲੇਟਡ ਵੀਡੀਓ ਤਾਂ ਆ ਜਾਂਦੀ ਹੈ, ਪਰ ਜਿਹੜਾ ਵੀਡੀਓ ਦਾ ਟਾਈਮ ਹੁੰਦਾ, ਕਈ ਵੀਡੀਓ 2-2 ਸਾਲ, 3-3 ਸਾਲ ਪੁਰਾਣੀਆਂ ਹੁੰਦੀਆਂ ਤੇ ਉਹ ਉਸ ਸਮੇਂ ਦੇ ਹਿਸਾਬ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਬੰਦਿਆਂ ਨੇ ਦੱਸੀ ਹੁੰਦੀ ਹੈ, ਜਿਹਨਾਂ ਜਿਹੜੇ ਵੀ ਭਰਾ ਆਪਣੇ ਚਲੋ ਇਸ ਟੌਪਿਕ ਤੇ ਕੰਮ ਕਰਦੇ ਆ, ਕਿਸੇ ਵੀ ਰਿਲੇਟਡ ਹੋਵੇ, ਤੇ ਉਹ ਇਨਫੋਰਮੇਸ਼ਨ ਹੁੰਦੀ ਆ ਉਸ ਟਾਈਮ ਦੇ ਹਿਸਾਬ ਨਾਲ। ਪਰ ਆਪਾਂ ਅੱਜ ਵੀਡੀਓ ਜਿਹੜੀ ਬਣਾ ਰਹੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਵੀ ਜਿਹੜੀ ਕਣਕ ਦਾ ਝਾੜ ਹੈ ਉਹ ਵਧੀਆ ਆਵੇ, ਕਿਉਂਕਿ ਇਸ ਵਾਰ ਜਿਹੜਾ ਝਾੜ ਤੇ ਖਤਰਾ ਇਸ ਕਰਕੇ ਬਣਿਆ ਵਾ ਵੀ ਜਿਹੜਾ ਟੈਂਪਰੇਚਰ ਆ, ਆਮ ਪਿਛਲੇ ਕਾਫੀ ਸਾਲਾਂ ਨਾਲੋਂ ਜਿਹੜਾ ਜਨਵਰੀ ਤੇ ਫਰਵਰੀ ਮਹੀਨੇ ਦੋਵੇਂ ਗਰਮ ਚੱਲ ਰਹੇ। ਪਹਿਲਾਂ ਜਨਵਰੀ ਲੰਘ ਗਿਆ, ਤੁਹਾਨੂੰ ਪਤਾ ਹੀ ਵੀ ਉਹਦੇ ਵਿੱਚ ਵੀ ਜਿਹੜੀ ਠੰਡ ਹੈ ਬਹੁਤ ਜ਼ਿਆਦਾ ਘੱਟ ਪਈ ਹੈ, ਉਨੀ ਪ੍ਰੋਪਰ ਠੰਡ ਨਹੀਂ ਪਈ ਹੈਗੀ। ਠੰਡ ਨਾ ਪੈਣ ਕਰਕੇ ਜਿਹੜੀ ਕਣਕ ਦੀ ਫਸਲ ਹੈ ਇਹਦੇ ਝਾੜ ਤੇ ਇਫੈਕਟ ਬਹੁਤ ਜ਼ਿਆਦਾ ਹੋਣਾ, ਕਿਉਂਕਿ ਝਾੜ ਦਾ ਅੱਗੇ ਘਟਣੇ ਦਾ ਡਰ ਹੈ। ਇਸੇ ਕਰਕੇ ਆਪਾਂ ਕਹਿੰਦੇ ਵੀ ਤੁਹਾਡਾ ਝਾੜ ਵੀ ਨਾ ਘਟੇ ਤੇ ਵਧੀਆ ਤੁਹਾਨੂੰ ਜਿਹੜੀ ਕਣਕ ਹੈ ਪੈਦਾਵਾਰ ਦੇ ਜਾਵੇ। ਆਪਾਂ ਦੋ ਚੀਜ਼ਾਂ ਤੁਹਾਨੂੰ ਦੱਸਣੀਆਂ ਵੀਡੀਓ ਦੇ ਵਿੱਚ ਹੈਗੀਆਂ, ਕੁਝ ਵੀ ਨਹੀਂ ਕੋਈ ਬਹੁਤਾ ਵੱਡਾ ਆਪਾਂ ਉਹ ਨਹੀਂ ਕਰਨਾ ਹੈਗਾ ਵੀ ਬਹੁਤ ਵੱਡੀ ਕੋਈ ਮੱਲ ਮਾਰਨੀ ਹੈ। ਨਾਰਮਲ ਜਿਹੀਆਂ ਚੀਜ਼ਾਂ ਆਪਾਂ NPK ਵਰਤਦੇ ਹੀ ਹਾਂ, ਪਰ NPK ਵੀ ਜਿਹੜਾ ਹਰੇਕ ਟਾਈਮ ਦੇ ਹਿਸਾਬ ਨਾਲ ਔਰ ਜਿੱਦਾਂ ਦਾ ਮੌਸਮ ਚੱਲਦਾ ਹੁੰਦਾ ਉਹਦੇ ਹਿਸਾਬ ਨਾਲ ਆਪਾਂ ਸਿਲੈਕਸ਼ਨ ਕਰਨੀ ਆ, ਕਿਉਂਕਿ NPK ਸਾਰੇ ਹੀ ਵਧੀਆ ਆਪਣੀ ਆਪਣੀ ਜਗ੍ਹਾ, 05234 ਵੀ ਵਧੀਆ, 1919 ਵੀ ਵਧੀਆ, 13-045 ਵੀ ਵਧੀਆ, ਹੋਰ ਵੀ ਕਾਫੀ ਛੋਟੇ ਤੱਤਾਂ ਨਾਲ ਜਿਹੜੇ ਮਿਕਸ ਆਉਂਦੇ ਆ ਸਾਰੇ ਹੀ ਵਧੀਆ। ਪਰ ਇਸ ਵਾਰ ਜਿਹੜਾ NPK ਕਰਨਾ ਔਰ NPK ਦੇ ਨਾਲ ਆਪਾਂ ਕੀ ਚੀਜ਼ ਵਰਤਣੀ ਆ, ਉਹ ਵੀਡੀਓ ਮੇਰਾ ਵੀਰ ਆਪਾਂ ਪੂਰੀ ਦੇਖ ਲਿਓ ਸਾਰੇ ਬੰਦੇ, ਕਿਉਂਕਿ ਇਨਫੋਰਮੇਸ਼ਨ ਕਈ ਵਾਰ ਆਪਾਂ ਦੱਸੀ ਹੁੰਦੀ ਆ, ਫਿਰ ਕਮੈਂਟ ਦੇ ਵਿੱਚ ਮੇਰੇ ਵੀਰ ਸਾਰੇ ਉਹੀ ਚੀਜ਼ ਪੁੱਛੀ ਜਾਂਦੇ ਜਿਹੜੀ ਆਪਾਂ ਪਹਿਲਾਂ ਦੱਸੀ ਹੁੰਦੀ ਆ। ਸੋ ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਜਿਹੜਾ ਦੇਖੋ NPK ਆ, ਇਸ ਵਾਰ ਆਪਾਂ 13-045 ਵਰਤਣਾ ਕਣਕ ਦੇ ਵਿੱਚ। ਜਿੱਦਾਂ ਤੁਹਾਨੂੰ ਦੱਸਿਆ ਵੀ ਜਿਹੜਾ ਟੈਂਪਰੇਚਰ ਆ, ਟੈਂਪਰੇਚਰ ਪਿਛਲੇ ਕਾਫੀ ਸਾਲਾਂ ਨਾਲੋਂ ਜਿਹੜਾ ਹਾਈ ਚੱਲ ਰਿਹਾ। ਹਾਈ ਟੈਂਪਰੇਚਰ ਚੱਲਣ ਕਰਕੇ ਜਿਹੜਾ ਬੂਟੇ ਦੇ ਵਿੱਚ ਤੱਤਾਂ ਦੀ ਅਪਟੇਕ ਹੈ ਪੋਟਾਸ਼ ਦੀ, ਕਿਉਂਕਿ ਬੂਟੇ ਨੂੰ ਬਹੁਤ ਜ਼ਿਆਦਾ ਲੋੜ ਪੈਣੀ ਹੈ। ਇੱਕ ਤਾਂ ਬੂਟੇ ਨੂੰ ਜਿਹੜਾ ਗਰਮੀ ਤੋਂ ਬਚਾਉਣ ਵਾਸਤੇ ਪੋਟਾਸ਼ ਦਾ ਸਭ ਤੋਂ ਵੱਡਾ ਰੋਲ ਹੁੰਦਾ, ਤੇ ਇੱਕ ਜਿਹੜਾ ਪੋਟਾਸ਼ ਹੈ ਬੂਟੇ ਦੇ ਵਿੱਚ ਇਹ ਟਰਾਂਸਪੋਰਟ ਦਾ ਕੰਮ ਕਰਦੀ ਹੈ। ਜਿਹੜੇ ਤੱਤ ਹੁੰਦੇ ਆ ਉਹ ਤੱਤਾਂ ਨੂੰ ਬੂਟੇ ਦੇ ਫਲ ਤੱਕ ਲੈ ਕੇ ਜਾਣਾ, ਉਹ ਸਾਰਾ ਕੰਮ ਪੋਟਾਸ਼ ਦਾ ਹੈ। ਤੇ ਆਪਣੇ ਜਿਹੜਾ ਹੁਣ ਪਾਣੀ ਲਾ ਰਹੇ ਆ ਪਾਣੀ ਦਾ, ਕਿਉਂਕਿ ਪਾਣੀ ਔਰ ਪੋਟਾਸ਼ ਨੇ ਮਿਲ ਕੇ ਕੰਮ ਕਰਨਾ। ਜਿਹੜੀ ਤੱਤਾਂ ਦੀ ਅਪਟੇਕ ਆ, ਜਿਹੜੇ ਬੂਟੇ ਦੇ ਵਿੱਚ ਐਕਸਟਰਾ ਤੱਤ ਪਏ ਵੀ ਆ, ਖਾਦ ਖੁਰਾਕਾਂ ਕਈ ਵਾਰ ਆਪਾਂ ਨਜਾਇਜ਼ ਪਾ ਦਿੰਦੇ ਹਾਂ, ਨਾਈਟ੍ਰੋਜਨ ਨਜਾਇਜ਼ ਪਾ ਦਿੰਦੇ ਹਾਂ ਜਾਂ DAP phosphorus ਨਜਾਇਜ਼ ਪਾ ਦਿੰਦੇ ਹਾਂ, ਉਹ ਕਈ ਵਾਰ ਤੱਤ ਜਿਹੜੇ ਫਿਕਸ ਹੋ ਜਾਂਦੇ ਉਹ ਬੂਟੇ ਦੇ ਕੰਮ ਨਹੀਂ ਆਉਂਦੇ ਹੈਗੇ। ਉਹਨਾਂ ਨੂੰ ਕੰਮ ਤੇ ਲਾਉਣਾ ਬੂਟੇ ਦੇ 'ਚ ਉਹ ਪੋਟਾਸ਼ ਦਾ ਕੰਮ ਆ, ਜਿਹੜਾ ਹਾਰਮੋਨ ਨੂੰ ਐਕਟਿਵ ਕਰਨਾ ਬੂਟੇ ਦੇ ਵਿੱਚ ਸਾਰਾ ਕੰਮ ਪੋਟਾਸ਼ ਨੇ ਕਰਨਾ ਤੇ ਬੂਟੇ ਨੂੰ ਗਰਮੀ ਤੋਂ ਬਚਾਉਣਾ ਮੇਨ ਗੱਲ ਆ। ਆਪਣਾ ਮੇਨ ਮੁੱਦਾ ਹੀ ਇਹ ਹੈ ਵੀ ਇਸ ਵਾਰ ਬੂਟੇ ਨੂੰ ਆਪਾਂ ਗਰਮੀ ਤੇ ਬਚਾਉਣਾ। ਜਿਹਨੇ ਬੂਟਾ ਗਰਮੀ ਤੋਂ ਬਚਾ ਲਿਆ, ਗਰਮੀ ਤੋਂ ਬਚਾਉਣ ਦਾ ਇਹ ਤਾਂ ਹੈ ਨਹੀਂ ਵੀ ਆਪਾਂ ਸਾਰੀ ਕਣਕ ਤੇ ਲਿਆ ਕੇ ਕੋਈ ਪੱਲੜ ਪਾ ਦਾਂਗੇ ਜਾਂ ਸ਼ੈੱਡ ਪਾ ਦਾਂਗੇ, ਤੇ ਇਹਦੇ ਨਾਲ ਆਪਾਂ ਤੱਤਾਂ ਦੇ ਹਿਸਾਬ ਨਾਲ ਹੀ ਜਿਹੜਾ ਕੰਟਰੋਲ ਕਰਨਾ ਵੀ ਬੂਟੇ ਦੇ ਵਿੱਚ ਜਿਹੜਾ ਗਰਮੀ ਦਾ ਅਸਰ ਘੱਟ ਹੋਵੇ ਤੇ ਆਪਣਾ ਜਿਹੜਾ ਝਾੜ ਹੈ ਪੂਰਾ ਐਨ ਘੈਂਟ ਆ ਜਾਵੇ। ਤੇ ਆਪਾਂ ਆਸ ਕਰਦੇ ਵੀ ਸਾਰੇ ਭਰਾਵਾਂ ਦਾ ਝਾੜ ਵਧੀਆ ਰਵੇ, ਕਿਉਂਕਿ ਆਪਾਂ ਵੀ ਫਾਰਮਰ ਆ, ਆਪਣੇ ਇੱਕ ਦਿਲ ਦੀ ਇਹ ਹੁੰਦੀ ਹੈ ਵੀ ਆਪਣੀ ਫਸਲ ਵੀ ਵਧੀਆ ਹੋਵੇ ਯਾਰ, ਆਪਣੇ ਗੁਆਂਢੀ ਦੀ ਸਭ ਦੀ ਵਧੀਆ ਹੋਵੇ। ਇਸੇ ਕਰਕੇ ਆਪਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਸੋ NPK ਆਪਾਂ ਜਿਹੜਾ ਵਰਤਣਾ 13-0-45, ਘੱਟੋ ਘੱਟ ਆਪਾਂ 2 ਕਿਲੋ ਵਰਤਣਾ। ਤੇ ਜੇ ਪ੍ਰੋਪਰ ਡੋਜ਼ ਆ ਬਾਈ, ਉਹ ਹੈਗੀ ਹੈ ਕਿੱਲੇ ਦੀ 3 ਕਿਲੋ, ਕਿਉਂਕਿ ਬਹੁਤ ਬੰਦੇ ਕੀ ਕਰਦੇ, ਆਪਾਂ 1 ਕਿਲੋ ਵਾਲਾ ਪੈਕਟ ਲਿਆਉਂਦੇ ਆ, ਜੇ 10 ਕਿੱਲਿਆਂ ਤੇ ਸਪਰੇਅ ਕਰਨੀ ਆਪਾਂ 10 ਪੈਕਟ ਲਿਆ ਕੇ ਕਰ ਦਿੰਦੇ, ਜਿਹਦਾ ਰਿਜ਼ਲਟ ਆਪਾਂ ਨੂੰ ਪ੍ਰੋਪਰ ਨਹੀਂ ਮਿਲਦਾ। ਜਿਹੜਾ ਰਿਜ਼ਲਟ ਆ ਉਹਦਾ ਆਪਾਂ ਨੂੰ ਸਿਰਫ 5-10% ਹੀ ਮਿਲਦਾ, ਕਿਉਂਕਿ ਆਪਾਂ ਡੋਜ਼ ਦੇ ਵਿੱਚ ਆਪਾਂ ਕੀ ਕਰਦੇ ਹਾਂ, ਅਕਸਰ ਹੀ ਦੇਖਦੇ ਹਾਂ ਵੀ ਸਪਰੇਅ ਦੇ ਵਿੱਚ ਜਾਂ ਤਾਂ ਆਪਾਂ ਓਵਰਡੋਜ਼ ਚੀਜ਼ ਵਰਤ ਲੈਂਦੇ ਹਾਂ ਤੇ ਜਾਂ ਆਪਾਂ ਉਹਦੀ ਪ੍ਰੋਪਰ ਡੋਜ਼ ਨਹੀਂ ਪਾਉਂਦੇ। ਇਹ ਦੋਵੇਂ ਤਰੀਕੇ ਫਸਲ ਦੇ ਵਿੱਚ ਗਲਤ ਹੈ। ਜੇ ਆਪਾਂ ਓਵਰ ਚੀਜ਼ ਵਰਤ ਲੈਂਦੇ ਹਾਂ ਉਹਦਾ ਵੀ ਨੁਕਸਾਨ ਹੈ, ਤੇ ਜੇ ਆਪਾਂ ਘੱਟ ਡੋਜ਼ ਵਰਤ ਲੈਂਦੇ ਹਾਂ ਤੇ ਉਹਦਾ ਨਾ ਫਾਇਦਾ ਤੇ ਨਾ ਨੁਕਸਾਨ ਹੈ। ਜੇ ਆਪਾਂ ਪ੍ਰੋਪਰ ਫਾਇਦਾ ਲੈਣਾ ਉਹਦੇ ਵਾਸਤੇ ਆਪਾਂ ਘੱਟੋ ਘੱਟ 2 ਕਿਲੋ 13-0-45 ਕਿਸੇ ਵਧੀਆ ਕੰਪਨੀ ਦਾ ਲੈ ਕੇ ਆਪਾਂ ਫਸਲ ਤੇ ਕਰਨਾ ਹੈ। ਤੇ ਜੇ ਆਪਾਂ 150 ਲੀਟਰ ਪਾਣੀ ਲਾ ਰਹੇ ਹਾਂ ਤਾਂ ਤੁਸੀਂ 3 ਕਿਲੋ ਮਤਲਬ ਕਿ ਕਿੱਲੇ ਦਾ ਵਰਤਣਾ 13-0-45 NPK। ਇਹਦੀ ਡੋਜ਼ ਤੁਹਾਨੂੰ ਦੱਸਤੀ ਹੈ ਤੇ NPK ਦੱਸਤਾ। ਇਹਦੇ ਨਾਲ ਇੱਕ ਸਭ ਤੋਂ ਜਿਹੜਾ ਵਧੀਆ PGR ਹੈ ਉਹਦਾ ਟੈਕਨੀਕਲ ਦੱਸਣਾ, ਜਿਹੜਾ ਆਪਣਾ ਸੌਰੀ ਪਲਾਂਟ ਗਰੋਥ ਰੈਗੂਲੇਟਰ PGR ਸਭ ਤੋਂ ਵਧੀਆ ਆਪਾਂ ਇਹ ਵਰਤਣਾ। ਤੇ ਇਹਦੇ ਵਿੱਚ ਆਪਾਂ ਜਿਹੜਾ ਟੈਕਨੀਕਲ ਹੈਗਾ ਉਹ ਹੈਗਾ ਪੈਕਲੋਬੂਟਰਾਜੋਲ, ਠੀਕ ਹੈ ਨਾ। ਪੈਕਲੋਬੂਟਰਾਜੋਲ ਆ ਜਿਹੜਾ ਇਹ 40% SC farm ਦੇ ਵਿੱਚ ਆਉਂਦਾ, ਇਹ ਵਰਤਣਾ। ਇਹਦਾ ਕੰਮ ਕੀ ਆ? ਇਹਦਾ ਕੰਮ ਹੈ ਵੀ ਜਿੱਦਾਂ ਇਸ ਵਾਰ ਤੁਹਾਨੂੰ ਦੱਸਿਆ ਵੀ ਪਿਛਲੇ ਕਾਫੀ ਸਾਲਾਂ ਨਾਲੋਂ ਜਿਹੜਾ ਮੌਸਮ ਹੈ ਉਹ ਗਰਮ ਚੱਲ ਰਿਹਾ। ਮੌਸਮ ਗਰਮ ਚੱਲਣ ਕਰਕੇ ਪ੍ਰੋਪਰ ਧੁੱਪ ਵੀ ਨਿਕਲਦੀ ਰਹੀ, ਇਸ ਵਾਰ ਥੋੜ੍ਹੀਆਂ ਧੁੰਦਾਂ ਵੀ ਜਾਂ ਕੋਰਾ ਵੀ ਘੱਟ ਪਿਆ, ਜਿਹਦੇ ਕਰਕੇ ਬੂਟਿਆਂ ਦੇ ਵਿੱਚ ਖਾਦ ਤਾਂ ਆਪਾਂ ਉਨੀ ਓ ਵਰਤਦੇ ਆ, ਨਾਈਟ੍ਰੋਜਨ ਵੀ ਆਪਾਂ ਉਨੀ ਓ ਵਰਤ ਰਹੇ, ਨਾਰਮਲ 4-4 ਬੈਗ ਜਾਂ 5-5 ਬੈਗ ਵੀ ਕਈ ਪਾ ਦਿੰਦੇ ਆ। ਪ੍ਰੋਪਰ ਧੁੱਪ ਨਿਕਲਣ ਕਰਕੇ ਜਿਹੜੀ ਬੂਟਿਆਂ ਨੇ ਆ, ਕਈ ਫਸਲਾਂ ਨੇ ਇਸ ਵਾਰ ਜਿਹੜੀ ਓਵਰ ਗਰੋਥ ਕਰਨੀ ਆ। ਓਵਰ ਗਰੋਥ ਦਾ ਇਹ ਆ ਵੀ ਜਦੋਂ ਪ੍ਰੋਪਰ ਬੂਟੇ ਨੂੰ ਧੁੱਪ ਨਿਕਲਦੀ ਰਹੀ, ਜੇ ਤਾਂ ਠੰਡ ਪੈ ਜਾਵੇ ਪੂਰੀ ਐਨ ਘੈਂਟ ਵਧੀਆ ਠੋਕ ਕੇ ਠੰਡ ਪੈ ਜਾਵੇ, ਫਿਰ ਜਿਹੜਾ ਬੂਟਾ ਹੈ ਬੂਟਾ ਆਪਣਾ ਮਤਲਬ ਕਿ ਕੱਦ ਘਟਾ ਜਾਂਦਾ ਤੇ ਜਿਹੜੀ ਉਹਦੀ ਵਿੱਚ ਤੱਤਾਂ ਦੀ ਅਪਟੇਕ ਆ ਜਾਂ ਤੱਤਾਂ ਦੀ ਜਿਹੜੀ ਉਹਦੀ ਖਾਦ ਖੁਰਾਕ ਹੈ ਉਹ ਜਾਂ ਤਾਂ ਉਹਦਾ ਕੰਮ ਆਪਣੇ ਜੜ੍ਹਾਂ ਦੇ ਵਿਕਾਸ 'ਤੇ ਲੈਣ ਲੱਗ ਜਾਂਦਾ ਵੀ ਜੜ੍ਹਾਂ ਦਾ ਪ੍ਰੋਪਰ ਵਿਕਾਸ ਹੋਵੇ, ਜਾਂ ਜੇ ਠੰਡ ਦੇ ਵਿੱਚ ਫਲ ਪੈ ਰਿਹਾ ਹੋਵੇ ਤੇ ਫਿਰ ਜਾਂ ਉਹਦਾ ਆਪਣਾ ਫਲ ਵੱਲ ਧਿਆਨ ਹੋ ਜਾਂਦਾ। ਪਰ ਇਸ ਵਾਰ ਗਰਮੀ ਜ਼ਿਆਦਾ ਪੈਣ ਕਰਕੇ ਜਿਹੜਾ ਬੂਟਿਆਂ ਦਾ ਆਪਣਾ ਧਿਆਨ ਹੈ ਉਹ ਸਿਰਫ ਗਰੋਥ ਵੱਲ ਨੂੰ ਹੀ ਚੱਲ ਰਿਹਾ, ਵੀ ਬੂਟੇ ਉੱਪਰ ਨੂੰ ਹੀ ਚੱਲ ਰਹੇ ਆ ਤੇ ਉਹਨਾਂ ਦਾ ਧਿਆਨ ਨਾ ਤੇ ਜੜ੍ਹਾਂ ਵੱਲ ਹੈ ਤੇ ਨਾ ਆਪਣੇ ਫਲਾਂ ਵੱਲ ਹੈ। ਤੇ ਆਪਾਂ ਇਹ ਗਰੋਥ ਰੈਗੂਲੇਟਰ ਆ ਜਿਹੜਾ ਤੁਹਾਨੂੰ ਟੈਕਨੀਕਲ ਦੱਸਿਆ, ਇਹਦਾ ਮੁੱਖ ਕੰਮ ਇਹੀ ਹੈ ਵੀ ਜਿਹੜੀ ਬੂਟੇ ਦੀ ਗਰੋਥ ਹੈ, ਓਵਰ ਗਰੋਥ ਹੈ, ਉਹਨੂੰ ਰੋਕ ਕੇ ਜਿਹੜਾ ਬੂਟੇ ਦਾ ਧਿਆਨ ਹੈ ਉਹ ਜੜ੍ਹਾਂ ਦੇ ਵਿਕਾਸ ਵੱਲ ਤੇ ਜਿਹੜਾ ਫਲ ਪੈਣਾ ਬੂਟੇ ਦੇ ਵਿੱਚ ਉਹਦੇ ਵੱਲ, ਵੀ ਉਹਦੀ ਪ੍ਰੋਪਰ ਗਰੋਥ ਹੋਵੇ, ਵਧੀਆ ਚਮਕਦਾਰ ਦਾਣੇ ਬਣਨ, ਪ੍ਰੋਪਰ ਜਿਹੜੀ ਬੱਲੀ ਆ ਉਹਦੇ ਵਿੱਚ ਫਲ ਪਵੇ, ਤੇ ਉਹਦੇ ਕੰਮ ਕਰਨਾ ਇਹ ਚੀਜ਼ ਨੇ, ਠੀਕ ਹੈ। ਇਹ ਨਾਲ ਤੁਸੀਂ NPK ਦੇ ਜ਼ਰੂਰ ਕਰਨਾ, ਠੀਕ ਹੈ ਨਾ। ਪੈਕਲੋਬੂਟਰਾਜੋਲ ਇਹਦਾ ਟੈਕਨੀਕਲ ਹੈ 40% ਹੈ ਤੇ ਜਿਹੜੀ ਇਹਦੀ ਡੋਜ਼ ਹੈ ਉਹ 50 ml ਪ੍ਰਤੀ ਏਕੜ ਹੈ। ਇਹ ਗਾੜ੍ਹੇ ਜਿਹੇ ਟੈਕਨੀਕਲ ਦੇ ਵਿੱਚ ਆਉਂਦਾ, ਜਿੱਦਾਂ ਆਪਣੀ ਪਹਿਲਾਂ ਕੋਰਾਜਨ ਗਾੜ੍ਹੀ ਜਿਹੀ ਆਉਂਦੀ ਸੀਗੀ, ਉੱਦਾਂ ਦਾ ਇਹ ਇੱਕ ਪਦਾਰਥ ਹੈ, ਗਾੜ੍ਹਾ ਜਿਹਾ ਪਦਾਰਥ ਹੈ। ਇਹ ਆਪਾਂ 50 ml ਪੱਕਾ ਕਰਨਾ ਹੀ ਕਰਨਾ ਇਸ ਵਾਰ, ਕਿਉਂਕਿ ਜਿੱਦਾਂ ਇਹਨੇ ਤੁਹਾਨੂੰ ਦੱਸਿਆ ਵੀ ਜਿਹੜੀ ਓਵਰ ਗਰੋਥ ਹੈ ਬੂਟੇ ਦੀ ਰੋਕ ਕੇ ਇਹਨੇ ਜਿਹੜਾ ਜੜ੍ਹਾਂ ਦੇ ਵੱਲ ਜੜ੍ਹਾਂ ਦਾ ਵਿਕਾਸ ਕਰਾਉਣਾ ਵੀ ਵਧੀਆ ਆਪਣੀਆਂ ਜੜ੍ਹਾਂ ਰਹਿਣ ਤੇ ਜਿਹੜਾ ਬੂਟੇ ਦਾ ਫਲ ਹੈ, ਫਲ ਵੱਲ ਜਿਹੜੇ ਬੂਟੇ ਦੇ ਤੱਤ ਆ ਉਹ ਡਾਇਵਰਟ ਹੋਣ, ਉਧਰ ਨੂੰ ਮਤਲਬ ਕਿ ਕਨਵਰਟ ਹੋਣ, ਵੀ ਬੂਟਾ ਆਪਣੇ ਫਲ ਵੱਲ ਧਿਆਨ ਦੇਵੇ ਤੇ ਗਰੋਥ ਵੱਲੋਂ ਹਟਾ ਕੇ, ਗਰੋਥ ਨੂੰ ਰੋਕ ਕੇ, ਬੂਟੇ ਦਾ ਵਾਧਾ ਵਿਕਾਸ ਜਿਹੜਾ ਰੋਕ ਕੇ ਓਵਰ, ਉਹਨੂੰ ਧਿਆਨ ਜਿਹੜਾ ਜੜ੍ਹਾਂ ਤੇ ਬੂਟੇ ਦੇ ਫਲ ਵੱਲ ਕਰਦਾ, ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜੜ੍ਹਾਂ ਦਾ ਜਿਹੜਾ ਕੰਮ ਆ ਗਿਆ, ਅਕਸਰ ਹੀ ਆਪਾਂ ਦੇਖਦੇ ਹਾਂ ਵੀ ਜਿਹੜਾ ਪਾਣੀ ਆਪਾਂ ਮਾਰਚ ਦੇ ਪਹਿਲੇ ਹਫ਼ਤੇ ਜਾਂ ਫਰਵਰੀ ਦੇ ਐਂਡ 'ਚ ਲਾਉਂਦੇ ਹਾਂ, ਕਈ ਵਾਰ ਕਣਕਾਂ ਵੀ ਬਿਨਾਂ ਪਾਣੀ ਲਾਏ ਤੋਂ ਹੀ, ਬਿਨਾਂ ਹਵਾ ਚੱਲੇ ਤੋਂ ਡਿੱਗਣ ਲੱਗ ਜਾਂਦੀਆਂ। ਉਹਦਾ ਮੇਨ ਕਾਰਨ ਇਹੀ ਹੁੰਦਾ ਵੀ ਜਾਂ ਤਾਂ ਕਣਕ ਜਿਹੜੀ ਆਪਣੀ ਓਵਰ ਗਰੋਥ ਕਰ ਜਾਂਦੀ ਹੈ ਤੇ ਜਾਂ ਜਿਹੜੀ ਜੜ੍ਹਾਂ ਉਹਦੀਆਂ ਕਮਜ਼ੋਰ ਰਹਿ ਜਾਂਦੀਆਂ, ਜਿਹੜੀ ਰੂਟ ਗ੍ਰਿਪਿੰਗ ਆ ਉਹਦੀ ਮਿੱਟੀ ਦੇ ਵਿੱਚ ਜਿਹੜਾ ਜੜ੍ਹਾਂ ਦੀ ਪਕੜ ਹੈ ਉਹ ਘੱਟ ਜਾਂਦੀ ਹੈ। ਤੇ ਜੜ੍ਹਾਂ ਦੀ ਪਕੜ ਨੂੰ ਇਸੇ ਚੀਜ਼ ਨੇ ਬਣਾਉਣਾ ਵੀ ਜਿਹੜੀ ਜੜ੍ਹਾਂ ਦੀ ਪਕੜ ਵੀ ਰਹੇ ਤੇ ਆਪਣੀ ਕਣਕ ਡਿੱਗੂਗੀ ਵੀ ਨਹੀਂ। ਕਈ ਬੰਦੇ ਕੀ ਕਹਿੰਦੇ ਵੀ ਯਾਰ ਕੋਈ ਇਹੋ ਜਿਹੀ ਚੀਜ਼ ਆ ਜਾਵੇ ਵੀ ਜਿਹਦੇ ਨਾਲ ਕਣਕ ਡਿੱਗੇ ਹੀ ਨਾ। ਸੋ ਉਹ ਇਹੀ ਚੀਜ਼ ਆ ਵੀ ਜੇ ਆਪਾਂ ਫਸਲ ਤੇ ਹੁਣ ਕਰ ਦਈਏ, ਇਹਦਾ ਟਾਈਮ ਹੈਗਾ ਜਦੋਂ ਆਪਣੀ ਬੱਲ ਗੋਭ ਦੇ ਵਿੱਚ ਹੈ, ਜਦੋਂ ਆਪਣੀ ਜਿਹੜੀ ਫਸਲ ਹੈ ਹੁਣ ਕਣਕ ਹੈ 90-95 ਦਿਨ ਦੀ ਹੋ ਗਈ ਜਾਂ 100 ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਆਪਣੀ ਫਸਲ ਤੇ ਕਰਨਾ ਹੈ, ਤੇ ਇਹਦਾ ਬਹੁਤ ਜ਼ਿਆਦਾ ਫਾਇਦਾ ਤੁਹਾਨੂੰ ਝਾੜ ਤੇ ਵੀ ਮਿਲਣਾ। ਜੇ ਤੁਹਾਨੂੰ ਵੀ ਇਹ ਚੀਜ਼ ਵਿੱਚ ਲੱਗਦਾ ਵੀ ਯਾਰ ਇਹ ਚੀਜ਼ਾਂ ਨਹੀਂ ਕੰਮ ਕਰਦੀਆਂ, ਤਾਂ ਤੁਸੀਂ ਇਸ ਵਾਰ ਤਜਰਬਾ ਕਰ ਲਿਓ ਆਪਣਾ, ਕਿੱਲੇ 2 ਕਿੱਲਿਆਂ ਤੇ ਕਰਕੇ ਦੇਖ ਲਿਓ ਤੇ ਫਿਰ ਉਹਦੇ ਬਾਅਦ ਦੱਸਿਓ ਵੀ ਹਾਂ ਜਿਹਦੇ ਤੇ ਤੁਸੀਂ ਨਹੀਂ ਕਰਿਆ ਸੀਗਾ ਉੱਥੇ ਕੀ ਰਿਜ਼ਲਟ ਰਿਹਾ ਤੇ ਜਿੱਥੇ ਇਹਨੂੰ ਕਰਿਆ ਉੱਥੇ ਕੀ ਰਿਜ਼ਲਟ ਆ। ਇਹ ਤੁਹਾਨੂੰ ਆਪਣੇ ਆਪ ਦੱਸ ਦੇਣਾ। ਵਾਧੂ ਦਾ ਮੇਰਾ ਵੀ ਕੋਈ ਸ਼ੌਂਕ ਨਹੀਂ ਹੈਗਾ, ਆਪਣਾ ਦਿਲ ਨਹੀਂ ਕਰਦਾ ਵੀ ਆਪਾਂ ਐਵੇਂ ਹੀ ਤੁਹਾਨੂੰ ਮਤਲਬ ਕਿ ਦੱਸੀ ਜਾਈਏ ਵੀ ਰੋਜ਼ ਇੱਕ ਡੱਬੇ ਦੀ ਫੋਟੋ ਲਾ ਕੇ ਵੀ ਆਹ ਚੀਜ਼ ਪਾ ਦਿਓ, ਤੁਸੀਂ ਉਹ ਪਾ ਦਿਓ। ਇਹ ਮੇਰੀ ਵੀ ਆਪਣੀ ਕੋਸ਼ਿਸ਼ ਨਹੀਂ ਹੈਗੀ, ਨਾ ਮੈਂ ਆਪਣੀ ਫਸਲ ਤੇ ਕੋਈ ਵਾਧੂ ਚੀਜ਼ਾਂ ਕਰਦਾ। ਇਹ ਦੋ ਚੀਜ਼ਾਂ ਜਿਹੜੀਆਂ ਕੋਈ ਬਹੁਤੀਆਂ ਮਹਿੰਗੀਆਂ ਵੀ ਹੈ ਨਹੀਂ ਤੇ ਨਾਰਮਲ ਤੁਸੀਂ ਕਰਨੀ ਕਰਨੀ ਆ। ਤੇ ਫੰਗੀਸਾਈਡ ਤੁਸੀਂ ਜਿਹੜਾ ਪਾਉਣਾ ਉਹ ਤੁਸੀਂ ਆਪਣੇ, ਜੇ ਤੁਹਾਡੇ ਕੋਈ ਫੰਗਸ ਦਾ ਹਮਲਾ, ਉੱਲੀ ਦਾ ਹਮਲਾ ਹੈਗਾ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ। ਆਪਾਂ ਕੋਈ ਨਹੀਂ ਤੁਹਾਨੂੰ ਕਹਿੰਦੇ ਵੀ ਨਾਲ ਇਹਦੇ ਫੰਗੀਸਾਈਡ ਪਾਓ। ਫੰਗੀਸਾਈਡ ਵੀ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਤੁਸੀਂ ਜਿਹੜਾ ਨਾਰਮਲ ਹੈ, ਟਿਲਟ ਵਾਲਾ ਟੈਕਨੀਕਲ ਹੈ, ਉਹ ਤੁਸੀਂ ਪਾ ਸਕਦੇ ਆ ਪ੍ਰੋਪੀਕੋਨਾਜ਼ੋਲ, ਤੇ ਬਾਕੀ ਤੁਹਾਡੀ ਮਰਜ਼ੀ ਆ, ਠੀਕ ਆ ਨਾ। ਹਲੇ ਕੋਈ ਨਾ ਤੇ ਕੋਈ ਇਨਸੈਕਟੀਸਾਈਡ ਦੀ, ਨਾ ਕਿਸੇ ਹੋਰ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਇਹ ਦੋ ਚੀਜ਼ਾਂ ਤੁਸੀਂ ਆਪਣੀ ਫਸਲ ਤੇ ਕਰ ਲਓ, ਤੇ ਇੱਕ ਤੇ NPK 13.045, 2 ਜਾਂ 3 ਕਿਲੋ ਕਿੱਲੇ ਦਾ, ਤੇ ਨਾਲ ਜਿਹੜਾ ਇਹ ਤੁਹਾਨੂੰ ਦੱਸਿਆ ਵੀ ਇਹ ਕਾਫੀ ਕੰਪਨੀਆਂ ਦੇ ਵਿੱਚ ਆਉਂਦਾ, ਵੀ ਤੁਸੀਂ ਇੱਕ ਕੋਸ਼ਿਸ਼ ਕਰਨੀ ਹੈ ਵੀ ਤੁਸੀਂ ਜਿਹੜਾ ਵਧੀਆ ਕੰਪਨੀ ਦੀ ਹੀ ਚੀਜ਼ ਲੈਣੀ ਆ, ਕਿਉਂਕਿ ਇਹ ਇੱਕ ਤਾਂ ਜਾਂ ਤਾਂ ਜਿਹੜਾ ਸਿੰਜੈਂਟਾ ਕੰਪਨੀ ਦਾ ਆਉਂਦਾ, ਸਿੰਜੈਂਟਾ ਕੰਪਨੀ ਇਹ ਕਲਟਾਰ ਦੇ ਨਾਂ ਨਾਲ ਆਉਂਦਾ, ਤੇ ਜਾਂ ਫਿਰ ਜਿਹੜੀ ਆਪਣੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਉਹ ਹੈਗਾ ਜਾਦੂਗਰ ਦੇ ਨਾਂ ਨਾਲ। ਇਹ ਦੋਵਾਂ ਚੋਂ ਤੁਸੀਂ ਲੈ ਸਕਦੇ ਆ। ਬਾਕੀ ਜੇ ਹੋਰ ਕਾਫੀ ਵਧੀਆ ਕੰਪਨੀ ਉਹਨਾਂ ਦਾ ਤੁਸੀਂ ਲੈ ਕੇ ਕਰ ਸਕਦੇ ਆ, ਉਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ। ਡੋਜ਼ ਤੁਹਾਨੂੰ ਦੱਸਤੀ ਵੀ ਇਹਦੀ 50 ml ਪਰ ਏਕੜ ਹੈ, ਤੇ NPK ਤੁਸੀਂ ਘੱਟੋ ਘੱਟ 2 ਕਿਲੋ ਤੇ ਜੇ ਪ੍ਰੋਪਰ ਡੋਜ਼ ਪਾਉਣੀ ਹੈ ਤਾਂ 3 ਕਿਲੋ। ਤੇ ਬਾਕੀ ਚਲੋ ਵੀਡੀਓ ਮੇਰਾ ਵੀਰ ਹੋ ਜਾਣੀ ਹੈ ਲੰਬੀ, ਤੇ ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤੇ ਪਾਣੀ ਨੂੰ ਮੇਰਾ ਵੀਰ ਲੇਟ ਨਾ ਕਰੋ। ਲਾਸਟ ਦੇ ਵਿੱਚ ਇਹ ਵੀ ਰਿਕੁਐਸਟ ਆ ਵੀ ਪਾਣੀ ਨੂੰ ਹੁਣ ਲੇਟ ਨਾ ਕਰੋ, ਪਾਣੀ ਕਣਕ ਦੇ ਵਿੱਚ ਜ਼ਰੂਰ ਲਾਓ, ਕਿਉਂਕਿ ਹੁਣ ਮੋਇਸਚਰ ਹੈ ਜਿਹੜਾ, ਉਹਨੂੰ ਮੇਨਟੇਨ ਕਰਨਾ ਆਪਣਾ ਬਹੁਤ ਵੱਡਾ ਜਿਹੜਾ ਫਰਜ਼ ਹੈ ਜੇ ਆਪਾਂ ਵਧੀਆ ਝਾੜ ਲੈਣਾ। ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.